ਸਰ, ਇਹ ਇੱਕ ਬਹੁਤ ਸਿੰਪਲ ਜਿਹਾ ਉਪਰਾਲਾ ਹੈ, ਮਾਨਵ ਸੇਵਾ ਵਾਸਤੇ ਹੈ ਇਹ, ਕਿਉਂਕਿ ਏਅਰ ਪੋਲੂਸ਼ਨ ਹੋ ਗਿਆ, ਵਾਟਰ ਪੋਲੂਸ਼ਨ ਹੋ ਗਿਆ, ਸਾਊਂਡ ਪੋਲੂਸ਼ਨ ਹੋ ਗਿਆ। ਸਾਡੀ ਅਰਥ ਵੀ ਅੱਜ ਪੈਸਟੀਸਾਈਡ ਨਾਲ ਅਹ, ਅਹ, ਭਰਮਾਰ ਹੋਈ ਹੋਈ ਹੈਗੀ ਹੈ, ਬਿਮਾਰੀਆਂ ਦੀ ਭਰਮਾਰ ਹੋਈ ਹੈ। ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਵਾਤਾਵਰਨ ਸ਼ੁੱਧ ਸੀ, ਸਾਡੀ ਧਰਤੀ ਸ਼ੁੱਧ ਸੀ, ਇਨਸਾਨ ਦਾ ਜੀਵਨ ਹੱਸਦਾ ਖੇਡਦਾ ਸੀਗਾ ਔਰ ਬਿਮਾਰੀਆਂ ਨਹੀਂ ਸੀਗੀਆਂ। ਅੱਜ ਬਿਮਾਰੀਆਂ ਦਾ ਇਹ ਮੇਨ, ਪੋਲੂਸ਼ਨ ਦਾ ਇਹੀ ਮੇਨ ਕਾਰਨ ਹੈ। ਇਹ ਮਨੁੱਖੀ ਜਾਤ ਨੂੰ ਬਚਾਉਣ ਵਾਸਤੇ ਹੀ ਅਸੀਂ ਇੱਕ ਉਪਰਾਲਾ ਕੀਤਾ ਹੈਗਾ। ਇੱਕ ਛੋਟਾ ਜਿਹਾ ਅਸੀਂ ਇੱਕ ਇਹ ਪੀਪਾ ਲੈ ਕੇ, ਜਿਹਨੂੰ ਅਸੀਂ ਪੰਛੀਆਂ ਦਾ ਆਲਣਾ ਕਹਿ ਸਕਦੇ ਹਾਂ, ਅਸੀਂ ਪੰਛੀਆਂ ਦਾ ਕਨਸਤਰ ਕਹਿ ਸਕਦੇ ਹਾਂ, ਪੰਛੀਆਂ ਦਾ ਭੋਜਨ ਦਾ, ਖਾਣ ਪੀਣ ਦਾ ਇਹ ਚ ਸਮਾਨ ਰੱਖਣਾ ਹੈ। ਇਸ ਦੇ ਵਿੱਚ ਅਸੀਂ ਵਿਚਾਲੇ ਪਾਣੀ ਪਾਣਾ ਹੈਗਾ ਔਰ ਤਿੰਨ ਪਾਸੇ ਹੈਗੇ ਨੇ, ਉੱਥੇ ਦਾਣਾ ਪਾਣਾ ਹੈਗਾ। ਸਾਡੇ ਸਾਰੇ ਭਰਾ ਇੱਕ ਇੱਕ ਪੀਸ ਇਹਨੂੰ ਲੈ ਕੇ ਜਾਣਗੇ ਆਪਣੇ ਘਰ ਦੇ ਬਾਹਰ ਵ੍ਰਿਕਸ਼ ਦੇ ਥੱਲੇ, ਤਾਂ ਕਿ ਛਾਂ ਰਵੇ, ਪਾਣੀ ਗਰਮ ਨਾ ਹੋਵੇ। ਔਰ ਜਦੋਂ ਉਹ ਭਾਈ ਸਾਹਿਬ, ਮੇਰੇ ਭਰਾ, ਸਾਰੇ ਸਮਾਜ ਸੇਵੀ ਇੱਥੇ ਖੜੇ ਨੇ, ਜਦੋਂ ਪਾਣ ਲੱਗੇ ਤਾਂ ਆਂਢੀ ਗੁਆਂਢੀ ਸਾਰੇ ਇਹ ਕੰਮ ਕਰਨ ਲੱਗ ਜਾਣਗੇ। ਅੱਜ ਜਿਵੇਂ ਕਿ ਆਦਮੀ ਦਾ ਖਾਣਾ ਪੀਣਾ ਸੋਣਾ ਜ਼ਰੂਰੀ ਹੈ, ਇਦਾਂ ਹੀ ਸਾਨੂੰ save animal, save birds, save atmosphere, save climate, save life, ਇਹ ਬਹੁਤ ਜ਼ਰੂਰੀ ਹੈਗਾ।
ਪਿੱਛੇ ਹੋ ਕੇ ਨਾ ਇੱਧਰ ਆ ਵੀ ਇਸ਼ਾਰਾ ਕਰਾਇਆ ਵੀ ਸਾਰੇ ਪਏ ਆ।
ਹਾਂ।
ਪਿੱਛੇ ਹੋਰ ਪਿੱਛੇ।
ਠੀਕ ਹੈ।
ਹੁਣ ਦੱਸੋ, ਆ ਜਿਹੜੇ ਇੱਧਰ ਪਏ ਬਣੇ ਹੋਏ ਆ।
ਤੁਸੀਂ ਆਇਓ, ਦੂਰੋਂ ਕਵਰ ਹੋ ਜੀ ਸਾਰੇ।
ਸਾਡੇ ਪਵਨ ਜੀ ਸਾਡੇ ਨਾਲ ਨੇ, ਮਾਤਾ ਕੁਸ਼ਲਿਆ ਚੈਰੀਟੇਬਲ ਟਰਸਟ ਹੈ। ਇਹਨਾਂ ਨੂੰ ਮੈਂ ਪੰਦਰਾਂ ਵੀਹ ਦਿਨ ਪਹਿਲਾਂ ਮਿਲਿਆ, ਇਹਨਾਂ ਨੇ ਮੈਨੂੰ ਘਰੇ ਬੁਲਾਇਆ, ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਬਹੁਤ ਸਸਤਾ ਔਰ ਵਧੀਆ ਮਨੁੱਖੀ ਜੀਵਨ ਨੂੰ ਅੱਗੇ ਵਧਾਉਣ ਵਾਸਤੇ ਬਹੁਤ ਜ਼ਰੂਰੀ ਹੈ। ਔਰ ਮਨੁੱਖੀ ਜੀਵਨ ਨੂੰ ਮੈਂ ਜਿਵੇਂ ਕਿਹਾ ਖਾਣਾ ਪੀਣਾ ਸੋਣਾ ਜ਼ਰੂਰੀ ਹੈ, ਇਦਾਂ ਜੇ ਮਨੁੱਖ ਨੇ ਆਉਣ ਵਾਲੇ ਟਾਈਮ 'ਚ ਜੇ ਮਨੁੱਖ ਦੀ ਹੋਂਦ ਚਾਹੀਦੀ ਹੈ, ਉਹਨੂੰ ਵਾਤਾਵਰਨ ਵੀ ਸ਼ੁੱਧ ਚਾਹੀਦਾ ਹੈ। ਔਰ ਸ਼ੁੱਧ ਵਾਤਾਵਰਨ ਸਾਡਾ ਬਰਡਸ ਨੇ, ਐਨੀਮਲਸ ਨੇ, ਟਰੀਜ਼ ਨੇ, environment ਨੂੰ ਸ਼ੁੱਧ ਕਰਨਾ ਵੀ ਬਹੁਤ ਜ਼ਰੂਰੀ ਹੈ। ਮਾਨਵ ਸੇਵਾ ਕੇਂਦਰ ਦਾ ਇਹੀ ਇੱਕ ਉਪਰਾਲਾ ਹੈ ਕਿ ਅਸੀਂ ਕੁਝ ਕੁਝ ਸਮਾਜ ਨੂੰ ਦਈਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਸਾਡਾ ਮਨੁੱਖ ਦਾ ਜਿਹੜਾ ਸਮਾਜ ਹੈ ਉਹ ਜਿਉਂਦਾ ਰਹੇ ਇਸ ਧਰਤੀ ਤੇ, ਰੰਗਲਾ ਪੰਜਾਬ, ਰੰਗਲਾ ਭਾਰਤ ਦੇਸ਼ ਦਾ ਵਧੀਆ ਰਹੇ। ਇਹੀ ਸੋਚ ਵਿਚਾਰ ਨਾਲ ਅਸੀਂ ਕੀਤਾ ਹੈ। ਇਹ ਅਸੀਂ ਇਦਾਂ ਦੇ ਜਿਹੜੇ ਪੰਛੀਆਂ ਦੇ ਅਹ, ਕਨਸਤਰ ਬਣਾਏ ਨੇ, ਇਹ ਲਗਭਗ ਸੌ ਪੀਸਸ ਬਣਾਏ ਨੇ, ਤੁਹਾਡੇ ਸਾਹਮਣੇ ਪਏ ਨੇ। ਔਰ ਇਹ ਸਾਰੇ ਭਰਾ ਲੈ ਕੇ ਜਾਣਗੇ, ਆਪਣੇ ਘਰਾਂ 'ਚ ਲਾਣਗੇ, ਘਰ ਦੇ ਬਾਹਰ ਅਹ, ਵ੍ਰਿਕਸ਼ ਥੱਲੇ ਲਗਾਣਗੇ, ਜਿਵੇਂ ਕਿ ਆਪਣੀ ਹੁਣ ਗੱਲਬਾਤ ਹੋਈ ਹੈ। ਔਰ ਤੁਹਾਨੂੰ ਮੈਂ ਲਗਾਉਣ ਦਾ ਵੀ ਦੱਸਿਆ ਹੈ, ਇੱਥੇ ਆਪਾਂ ਇੱਕ ਮੇਖ ਲਗਾਣੀ ਹੈ, ਵ੍ਰਿਕਸ਼ ਦੇ ਨਾਲ ਐ ਲਗਾ ਸਕਦੇ ਹਾਂ, ਜਾਂ ਇੱਥੇ ਆਪਾਂ ਇੱਕ ਤਾਰ ਲਗਾ ਕੇ ਵ੍ਰਿਕਸ਼ ਦੇ ਨਾਲ ਘੱਟੋ ਛੇ ਫੁੱਟ ਉੱਚਾ ਹੋਵੇ ਇਹ ਲਾ ਸਕਦੇ ਹਾਂ। ਜ਼ਮੀਨ ਤੇ ਨਹੀਂ ਰੱਖਣਾ ਇਹਨੂੰ, ਤਾਂ ਕਿ ਕੋਈ ਕੁੱਤਾ, ਬਿੱਲੀ, ਜਾਨਵਰ ਕੋਈ ਪੰਛੀ ਨੂੰ ਨਾ ਖਾ ਲੇ। ਆਪਾਂ ਇਹਨੂੰ ਛੇ ਫੁੱਟ ਦੀ ਹਾਈਟ ਤੇ ਹੀ ਲਾਣਾ ਹੈ, ਤਾਂ ਕਿ ਸਾਨੂੰ ਪਾਣੀ ਪਾਣ ਦੇ ਵਿੱਚ, ਦਾਣਾ ਪਾਣ 'ਚ ਕੋਈ ਦਿੱਕਤ ਨਾ ਆਵੇ। ਇਸ ਉਪਰਾਲੇ ਦੇ ਨਾਲ ਨਾਲ ਅਸੀਂ ਇੱਕ ਹੋਰ ਵੀ ਉਪਰਾਲਾ ਕੀਤਾ ਹੈ, ਜਿਵੇਂ ਕਿ ਅਸੀਂ ਇਹ ਪੋਟ ਬਣਾਏ ਨੇ।
ਇਹ ਪੋਟ ਪਸ਼ੂਆਂ ਵਾਸਤੇ, ਜਾਨਵਰਾਂ ਵਾਸਤੇ ਬਣਾਏ ਨੇ। ਇਹ ਪੋਟ ਮਾਨਵ ਸੇਵਾ ਕੇਂਦਰ ਵੱਲੋਂ ਲਗਭਗ ਵੀਹ ਪੀਸ ਬਣਾਏ ਨੇ ਔਰ ਅਸੀਂ ਜਿੱਥੇ ਵੀ ਗਊਸ਼ਾਲਾ ਹੈਗੀ ਹੈ, ਨੀਰਾ ਚਾਰਾ ਬਣਦਾ ਹੈਗਾ, ਟਾਲ ਹੈਗੀ ਹੈ ਤੇ ਜਿੱਥੇ ਪਸ਼ੂ ਇਕੱਠੇ ਹੁੰਦੇ ਨੇ, ਉੱਥੇ ਇੱਕ ਘਰ ਦੀ ਜ਼ਿੰਮੇਵਾਰ ਲਾਵਾਂਗੇ, ਉੱਥੇ ਇਹਨੂੰ ਰੱਖਾਂਗੇ ਅਸੀਂ।
ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਮਾਨਵ ਸੇਵਾ ਕੇਂਦਰ ਦਾ ਇਹ ਉਪਰਾਲਾ? ਕਿਉਂਕਿ ਜਿਹੜੇ ਮਾਨਵ ਸੇਵਾ ਕੇਂਦਰ ਸੀ, ਪਹਿਲਾਂ ਹੀ ਐਕਟਿਵ ਸੰਸਥਾ ਹੈ ਇੱਕ ਬਠਿੰਡਾ ਦੀ। ਤੇ ਪਹਿਲਾਂ ਜਿਹੜੇ ਜ਼ਰੂਰਤਮੰਦ ਲੋਕਾਂ ਨੂੰ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਬੈਨਰ ਲੱਗਿਆ ਹੈਗਾ, ਇੱਥੇ ਲਿਖਿਆ ਹੈਗਾ ਪੁਰਾਣਾ ਸਮਾਨ ਨਏ ਜੈਸਾ ਜ਼ਰੂਰਤਮੰਦੋਂ ਕੇ ਲਈ, ਸੂਟ, ਸਾੜੀ, ਕੋਟ ਪੈਂਟ, ਰਜਾਈ, ਗੱਦੇ, ਕੰਬਲ, ਚਾਦਰਾਂ, ਜਿੰਨੇ ਵੀ ਕੱਪੜੇ ਹੁੰਦੇ ਹੈਗੇ, ਬੂਟ ਹੁੰਦੇ ਆ, ਖਿਡੌਣੇ ਹੁੰਦੇ ਆ, ਤੇ ਪੁਰਾਣਾ ਸਮਾਨ ਲੈ ਕੇ ਉਹਨੂੰ ਵੈਲ ਪੈਕ ਕਰਕੇ, ਪ੍ਰੈਸ ਕਰਕੇ, ਡਰਾਈ ਕਲੀਨ ਕਰਾ ਕੇ ਜਿਹੜੇ ਜ਼ਰੂਰਤਮੰਦ ਹੁੰਦੇ ਆ ਨਾ, ਉਹਨਾਂ ਨੂੰ ਇਹ ਦਿੰਦੇ ਹੈਗੇ ਮੌਕੇ ਤੇ। ਜੋ ਜਿਹੜੇ ਜ਼ਰੂਰਤਮੰਦ ਉਹਨਾਂ ਨੂੰ ਸਮਾਨ ਦਿੰਦੇ। ਤੇ ਅੱਜ ਇਹਨਾਂ ਨੇ ਮਾਨਵ ਸੇਵਾ ਕੇਂਦਰ ਨੇ ਹੁਣ ਪਸ਼ੂ ਪੰਛੀਆਂ ਦੇ ਅਹ, ਦੀ ਸੇਵਾ ਕਰਨ ਦਾ ਵੀ ਬੀੜਾ ਚੁੱਕਿਆ। ਇਹਨਾਂ ਨੇ ਜਿਹੜੇ ਇਹ ਟੀਨ ਦੇ ਅਹ, ਪੀਪੇ ਬਣਾਏ ਆ, ਜਿਹੜੇ ਵੇਸਟ ਹੁੰਦੇ ਆ, ਆਪਾਂ ਦੇ ਦਿੰਦੇ ਆ, ਕਬਾੜ 'ਚ ਦੇ ਦਿੰਦੇ ਆ। ਕਬਾੜ 'ਚ ਦੇਣ ਦੀ ਬਜਾਏ ਇਹਨਾਂ ਨੇ ਯੂਟਿਲਾਈਜ਼ ਕਰਕੇ ਇਹ ਪੀਪੇ ਜਿਹੜੇ ਹੈਗੇ ਆ, ਅਹ, ਇਹਨਾਂ ਨੂੰ ਬਣਾ ਕੇ ਬ- ਵਧੀਆ ਤਰੀਕੇ ਨਾਲ ਸਾਈਡ ਤੇ ਜਦੋਂ ਚਾਰ ਤਿੰਨੇ ਪਾਸੇ ਢੱਕਣ ਲਗਾ ਤੇ, ਤਾਂ ਕਿ ਇਹਦੇ ਵਿੱਚ ਅਨਾਜ ਪੈ ਸਕੇ ਪੰਛੀਆਂ ਵਾਸਤੇ ਤੇ ਵਿਚਾਲੇ ਪਾਣੀ ਪੈ ਸਕੇ। ਇਹ ਸ਼ਹਿਰ ਦੇ ਵਿੱਚ ਅੱਡ ਅੱਡ ਥਾਵਾਂ ਤੇ ਜਾਣਗੇ, ਦਰਖਤਾਂ ਦੇ ਉੱਤੇ ਅ, ਟੰਗ ਕੇ ਆਉਣਗੇ। ਜਿਹਨੇ ਕਿਸੇ ਨੂੰ ਅ, ਲੋੜ ਹੈ, ਕਿਸੇ ਨੇ ਲੱਗਦਾ ਕਿ ਸਾਡੇ ਘਰ ਮੂਹਰੇ ਅਸੀਂ ਟੰਗਣਾ ਗਾ, ਉੱਥੇ ਇਹਨਾਂ ਤੋਂ ਲਿਜਾ ਸਕਦਾ ਹੈ, ਜਾਂ ਫਿਰ ਇਹ ਤੁਸੀਂ ਇਹਨੂੰ ਕਾਲ ਕਰੋ, ਇਹ ਆ ਕੇ ਤੁਹਾਨੂੰ ਅ, ਘਰੇ ਵੀ ਪਹੁੰਚਾ ਦੇਣਗੇ, ਹੋਮ ਡਿਲੀਵਰੀ ਕਰ ਦੇਣਗੇ। ਇਹਨਾਂ ਦਾ ਨੰਬਰ ਵੀ ਇੱਥੇ ਲਿਖਿਆ, ਨੰਬਰ ਦਿਖਾ ਦਿੰਦੇ ਤੁਹਾਨੂੰ।
ਸਰਕਾਰ ਨੂੰ ਪਲਾਟਾਂ ਤੋਂ ਕਮਾਈ ਹੁੰਦੀ ਹੋਵੇ ਤਾਂ ਫਿਰ ਮੈਨੂੰ
ਨੰਬਰ ਲਿਖਿਆ ਨੜਿਨਵੇਂ ਇੱਕ ਸੌ ਚੁਰੰਜਾ ਚੌਦਾਂ ਛੇ ਸੌ ਸਤੱਤਰ, ਸ੍ਰੀ ਗਿਆਨ ਪ੍ਰਕਾਸ਼ ਜੀ ਦਾ ਨੰਬਰ ਹੈ। ਅਸੀਂ ਕੈਪਸ਼ਨ ਦੇ ਵਿੱਚ ਵੀ, ਜਿਹੜਾ ਟਾਈਟਲ ਦੇ ਵਿੱਚ ਵੀ ਇਹ ਨੰਬਰ ਤੁਹਾਨੂੰ ਪਾ ਦਾਂਗੇ, ਮੁ- ਅਹ ਇਹਨੂੰ ਕਾਲ ਕਰੋ। ਤਾਂ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ ਤੇ ਤਾਂ
ਮੈਂ ਅੱਜ ਮੈਂ ਭਾਈ ਸਾਹਿਬ ਸਾਰਿਆਂ ਨੂੰ ਮੈਂ ਇੱਕ ਡੈਮੋ ਦੇਣਾ ਚਾਹੁੰਦਾ ਹੈਗਾ
ਤਾਂ ਹੁਣ ਗਿਆਨ ਪ੍ਰਕਾਸ਼ ਜੀ ਜੀ ਡੈਮੋ ਦੇਣਗੇ, ਕਿਸ ਤਰ੍ਹਾਂ ਟੰਗਣਗੇ ਇਹ।
ਆਪਾਂ ਇਸ ਨੂੰ ਕਿਵੇਂ ਲਗਾਉਣਾ ਹੈਗਾ।
ਮਾਤਾ ਕੌਸ਼ਲਿਆ ਦੇਵੀ ਸੁਸਾਇਟੀ ਤੋਂ ਸਾਰਿਆਂ ਨੂੰ ਅਪੀਲ ਕਰਦਾ ਹੈ ਵੀ ਇਹ ਪਰਉਪਕਾਰ ਪੰਛੀਆਂ ਲਈ ਸਾਰਿਆਂ ਨੇ ਆਪਣੇ ਘਰ ਦੇ ਬਾਹਰ ਮੂਹਰੇ ਜਾਂ ਪਾਰਕਾਂ ਦੇ ਵਿੱਚ ਲਗਾਉਂਦੇ ਰਹਿਣਾ ਚਾਹੀਦਾ ਤੇ ਪਾਣੀ
ਇਸ ਨੂੰ ਅਸੀਂ
ਤਾਂ ਇਸ ਤਰ੍ਹਾਂ
ਅਸੀਂ ਇਸ ਨੂੰ ਦੋ ਤਰੀਕਿਆਂ ਨਾਲ ਅਸੀਂ ਇਸ ਨੂੰ ਦੋ ਤਰੀਕਿਆਂ ਨਾਲ ਲਗਾ ਸਕਦੇ ਹਾਂ।
ਪਾਣੀ ਤੇ ਦਾਣਾ ਪਾਣੀ ਦਿੰਦੇ।
ਅਸੀਂ ਇਸ ਨੂੰ ਦੋ ਤਰੀਕਿਆਂ ਨਾਲ ਲਗਾ ਸਕਦੇ ਹਾਂ। ਇੱਕ ਅਸੀਂ ਇਹਨੂੰ ਇੱਥੇ ਲਾ ਕੇ ਇੱਥੇ ਲਾ ਕੇ ਇੱਥੇ ਮੇਖ ਲਗਾ ਕੇ ਆਰ ਪਾਰ ਲਗਾ ਸਕਦੇ ਹਾਂ।
ਤੁਸੀਂ ਸਮਝ ਲੜ ਜਗਦੀ ਲੜ ਜਗਦੀ ਠੀਕ ਹੈ, ਲੜ ਜਗਦੀ ਮਾਈਕ ਦੀ ਮਾਈਕ ਦੀ।
ਦੂਜਾ, ਅਸੀਂ ਇਹਨੂੰ ਇਹਨੂੰ ਤਾਰ ਨਾਲ ਵ੍ਰਿਕਸ਼ ਦੇ ਉੱਪਰ ਤਾਰ ਨਾਲ ਜਾਂ ਪਲਾਸਟਿਕ ਦੀ ਮਜ਼ਬੂਤ ਰੱਸੀ ਨਾਲ ਅਸੀਂ ਇਹਨੂੰ ਲਗਾ ਸਕਦੇ ਹਾਂ। ਔਰ ਸਾਡਾ ਇਹੀ ਉਪਰਾਲਾ, save environment, save birds, save animal, save life. ਮਾਨਵ ਸੇਵਾ ਕੇਂਦਰ ਦਾ ਇੱਕ ਗਿਆਨ ਪ੍ਰਕਾਸ਼, ਮੈਂ ਚੇਅਰਮੈਨ ਹੋਣ ਦੇ ਨਾਤੇ ਮੇਰਾ ਸਾਡਾ ਇਹੀ ਉਪਰਾਲਾ ਹੈ। ਸਾਡੇ ਨਾਲ ਆਰਟ ਆਫ ਲਿਵਿੰਗ ਤੋਂ ਦਿਨੇਸ਼ ਜੀ, ਕੈਲਾਸ਼ ਜੀ ਪ੍ਰਵਾਸੀ ਕਲਿਆਣ ਆਸ਼ਰਮ ਤੋਂ, ਸੁਰੇਸ਼ ਜੀ, ਰਕੇਸ਼ ਜੀ, ਰਕੇਸ਼ ਲੂਲਾ ਜੀ, ਬੜੇ ਬੜੇ ਇੱਥੇ, ਮੈਂ ਹੁਣ ਕਿਹਦੇ ਕਿਹਦੇ ਨਾਮ ਲਵਾਂ, ਸਾਰੇ ਸ਼ਹਿਰ ਦੇ ਪਰਿਆਵਰਨ ਪ੍ਰੇਮੀ ਇੱਥੇ ਆਏ ਹੋਏ ਨੇ।
ਸਾਰੇ ਪਰਿਆਵਰਨ ਪ੍ਰੇਮੀ ਜਿਹੜਾ ਹੈਗਾ ਇੱਥੇ ਵੀ ਤੁਸੀਂ ਲਾ ਕੇ ਆਏ ਹੋ ਜੀ ਅੱਜ।
ਅਸੀਂ ਇਹ ਉਪਰਾਲਾ ਕੀਤਾ ਹੈ। ਅਸੀਂ ਚਾਹੁੰਦੇ ਹਾਂ ਸਮਾਜ ਦੇ ਹੋਰ ਲੋਕ ਵੀ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਤਾਂ ਕਿ ਅਸੀਂ ਆਉਣ ਵਾਲੀ ਮਨੁੱਖਤਾ ਦੇ ਜੀਵਨ ਨੂੰ ਬਚਾ ਸਕੀਏ।
ਅਸੀਂ ਤੋਂ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev Karan, ਜੈ ਹਿੰਦ, ਜੈ ਭਾਰਤ।
ਬੋਲੋ, ਹੈਲੋ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani Tv ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।